ਵਿਦੇਸ਼ ਦੀ ਚਕਾਚੌਂਧ ਅਕਸਰ ਹੀ ਨੌਜਵਾਨਾਂ ਨੂੰ ਆਕਰਸ਼ਿਤ ਕਰਦੀ ਹੈ ਅਤੇ ਨੌਜਵਾਨਾਂ ਦੀ ਜਿੱਦ ਅੱਗੇ ਅਕਸਰ ਹੀ ਮਾਪਿਆਂ ਨੂੰ ਹਾਰ ਮੰਨ ਕੇ ਬੱਚਿਆਂ ਨੂੰ ਸਾਰਾ ਕੁਝ ਵੇਚ ਵੱਟ ਕੇ ਵੀ ਵਿਦੇਸ਼ ਭੇਜਣਾ ਪੈਂਦਾ ਹੈ, ਤਾਂ ਜੋ ਉਹਨਾਂ ਦਾ ਭਵਿੱਖ ਸੁਨਹਿਰੀ ਹੋ ਸਕੇ। ਪਰ ਵਿਦੇਸ਼ ਦੀ ਧਰਤੀ ਤੋਂ ਅਕਸਰ ਹੀ ਪੰਜਾਬੀ ਨੌਜਵਾਨਾਂ ਨਾਲ ਕਈ ਵਾਰ ਅਜਿਹੀਆਂ ਘਟਨਾਵਾਂ ਹੋਣ ਦੀਆਂ ਖਬਰਾਂ ਪ੍ਰਕਾਸ਼ਿਤ ਹੁੰਦੀਆਂ ਹਨ, ਜਿਨ੍ਹਾਂ ਵਿੱਚੋਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਨਾਲ ਕੁਝ ਨਾ ਕੁਝ ਮੰਦਭਾਗਾ ਘਟਿਆ ਹੈ। ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਸੈਲਾ ਖੁਰਦ ਤੋਂ, ਜਿੱਥੋਂ ਦੇ ਨੌਜਵਾਨ ਨੂੰ ਸੜਕ ਹਾਦਸੇ ਵਿੱਚ ਕਿਸੇ ਨੌਜਵਾਨ ਦੀ ਮੌਤ ਹੋਣ ਦੇ ਦੋਸ਼ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ। ਨੌਜਵਾਨ ਦੇ ਪਿਤਾ ਲੰਬੜਦਾਰ ਦਵਿੰਦਰ ਸਿੰਘ ਮਾਨ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਇਸੇ ਸਾਲ ਫਰਵਰੀ ਮਹੀਨੇ ਵਿੱਚ ਦੁਬਈ ਵਿੱਚ ਟਰਾਲਾ ਚਲਾਉਣ ਲਈ ਗਿਆ ਸੀ, ਜਿੱਥੇ ਕਿ ਇਸ ਸਾਲ ਅਗਸਤ ਮਹੀਨੇ ਦੁਬਈ ਦੀ ਇੱਕ ਸੜਕ ਕਿਨਾਰੇ ਖੜ੍ਹੇ ਟਰੱਕ ਵਿੱਚੋਂ ਇੱਕ ਨੌਜਵਾਨ ਦੇ ਅਚਾਨਕ ਬਾਹਰ ਆਉਣ ਸਮੇਂ ਉਹਨਾਂ ਦੇ ਪੁੱਤਰ ਰਵਿੰਦਰ ਸਿੰਘ ਮਾਨ ਵੱਲੋਂ ਚਲਾਏ ਜਾ ਰਹੇ ਟਰੱਕ ਦੇ ਪਿਛਲੇ ਟਾਇਰਾਂ ਹੇਠ ਉਕਤ ਨੌਜਵਾਨ ਆ ਗਿਆ, ਜਿਸ ਨਾਲ ਉਸ ਨੌਜਵਾਨ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਉਹਨਾਂ ਦੇ ਪੁੱਤਰ ਨੂੰ ਦੁਬਈ ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਪੀੜਤ ਪਿਤਾ ਮੁਤਾਬਕ ਇੱਕ ਮਹੀਨੇ ਬਾਅਦ ਜੇਲ੍ਹ ਵਿੱਚੋਂ ਉਹਨਾਂ ਦੇ ਪੁੱਤਰ ਦਾ ਫੋਨ ਆਇਆ ਤੇ ਸਾਰੀ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਉਹਨਾਂ ਦੇ ਪੁੱਤਰ ਨੂੰ ਸੱਤਰ ਹਜ਼ਾਰ ਦਰਾਮ, ਜਿਸ ਦੀ ਭਾਰਤ ਵਿੱਚ ਤਕਰੀਬਨ ਸਤਾਰਾਂ ਲੱਖ ਰੁਪਏ ਦੀ ਰਾਸ਼ੀ ਬਣਦੀ ਹੈ, ਜੁਰਮਾਨਾ ਹੋਇਆ ਹੈ। ਉਹਨਾਂ ਸਮਾਜ ਸੇਵੀ ਸੰਸਥਾਵਾਂ ਤੇ ਪੰਜਾਬ ਸਰਕਾਰ ਦੇ ਨਾਲ-ਨਾਲ ਕੇਂਦਰ ਸਰਕਾਰ ਤੋਂ ਇਸ ਮਾਮਲੇ ਵਿੱਚ ਦਖਲ ਅੰਦਾਜ਼ੀ ਕਰਕੇ ਉਸ ਦੇ ਪੁੱਤਰ ਨੂੰ ਦੁਬਈ ਦੀ ਜੇਲ੍ਹ ਵਿੱਚੋਂ ਰਿਹਾ ਕਰਵਾਉਣ ਅਤੇ ਉਹਨਾਂ ਦੀ ਮਦਦ ਕਰਨ ਲਈ ਗੁਹਾਰ ਲਗਾਈ ਹੈ।
ਮੇਰਾ ਨਾਂ ਸਰਬਜੀਤ।
ਸਰਬਜੀਤ ਜੀ, ਤੁਹਾਡੇ ਇਹ ਕੀ ਲੱਗਦੇ ਸੀ, ਕੀ ਨਾਮ ਸੀ, ਕਿੰਨੀ ਕੁ ਉਮਰ ਸੀ ਇਹਨਾਂ ਦੀ?
ਮੇਰਾ ਬੇਟਾ ਸੀ ਰਵਿੰਦਰ ਮਾਨ।
ਹੂੰ।
ਹਾਂਜੀ।
ਤੇ
ਬੱਤੀ ਸਾਲ ਦਾ, ਹਾਂਜੀ।
ਉਹ ਹੁਣ ਜੇਲ੍ਹ ਦੇ ਵਿੱਚ ਹੈਗਾ, ਉਹਦੇ ਕੋਲ ਇੱਕ ਗਲਤੀ ਹੋ ਗਈ ਤੇ ਕੀ ਅਪੀਲ ਕਰਨੀ ਚਾਹੁੰਦੇ ਸਰਕਾਰ ਦੇ ਦੁਆਰੇ, ਭਾਰਤ ਸਰਕਾਰ, ਪੰਜਾਬ ਸਰਕਾਰ ਤੋਂ ਕੀ ਉਮੀਦ, ਅਪੀਲ ਕੀ ਹੈ?
ਹਾਂਜੀ ਹਾਂ ਹਾਂਜੀ ਹਾਂਜੀ। ਹਾਂਜੀ। ਹਾਂਜੀ, ਬਸ ਇਹੀ ਰਿਕੁਐਸਟ ਕਰਦੇ ਹਾਂ ਕਿ ਸਾ ਮੇਰੇ ਬੱਚੇ ਨੂੰ ਛੁਡਾਉਣ, ਮੇਰੇ ਸਾਡੀ ਹੈਲਪ ਕਰਨ।
ਹੂੰ।
ਹਾਂਜੀ।
ਕਿੰਨੀ ਕੁ ਉਮਰ ਹੈ ਰਵਿੰਦਰ ਦੀ ਇਸ ਵੇਲੇ?
ਰਵਿੰਦਰ ਬੱਤੀ ਸਾਲ ਦਾ, ਹਾਂਜੀ।
ਬੱਤੀ ਸਾਲ ਦਾ।
ਹਾਂਜੀ।
ਕਦੋਂ ਕੁ ਗਿਆ ਸੀਗਾ ਜੀ ਦੁਬਈ?
ਹਾਂਜੀ, ਫਰਵਰੀ 'ਚ ਗਿਆ ਸੀਗਾ। ਹਾਂਜੀ ਹਾਂਜੀ।
ਫਰਵਰੀ 'ਚ ਗਿਆ ਸੀਗਾ। ਤੇ ਹੁਣ ਕਿੰਨਾ ਕੁ ਸਰਮਾਇਆ ਜਿਹੜਾ, ਅ, ਬ- ਕਿਉਂਕਿ ਤੁਸੀਂ ਸਾਰਾ ਪੂੰਜੀ ਜਿਹੜੀ ਲਗਾਤੀ ਉਹਨੂੰ ਭੇਜਣ ਤੇ, ਤੁਹਾਡੇ ਹਸਬੈਂਡ ਨੇ ਦੱਸਿਆ, ਤੇ ਇਸ ਵੇਲੇ ਕੀ ਹਾਲਾਤ ਨੇ, ਅ, ਕਿੱਦਾਂ ਅ, ਦਿਨ ਕੱਟ ਰਹੇ ਹੋ ਤੇ ਉਡੀਕ ਕੀ ਹੈ?
ਹਾਂਜੀ। ਹਾਲਾਤ ਤਾਂ ਸਾਡੇ ਬਹੁਤ ਬਹੁਤ ਮਾੜੇ ਆ।
ਹੂੰ।
ਅਤੇ ਬਸ ਮੇਰੇ ਬੱਚੇ ਨੂੰ ਮੇਰੀ ਸਾਡੀ ਹੈਲਪ ਕਰੋ, ਸਾ ਮੇਰੇ ਬੱਚੇ ਨੂੰ ਬਾਹਰ ਕਢਾਓ ਜੇਲ੍ਹ 'ਚੋਂ, ਜੇਲ੍ਹ 'ਚ ਬੈਠਾ ਇਸ ਵੇਲੇ।
ਜੀ।
ਕਿੰਨੇ ਬੱਚੇ ਆ?
ਇਹ ਕ- ਕਿੰਨੇ ਪਰਿਵਾਰ ਵਿੱਚ ਭੈਣ ਭਰਾ ਹੈ, ਕਿੰਨੇ ਹੈਗੇ ਆ?
ਹਾਂਜੀ, ਇੱਕ ਵੱਡਾ ਕਾਕਾ ਹੈ, ਇੱਕ ਇਹ ਆ, ਦੋ ਕਾ ਹਾਂਜੀ ਦੋ ਆ, ਹਾਂਜੀ।
ਅੱਛਾ, ਠੀਕ ਹੈ, ਠੀਕ ਹੈ ਜੀ। ਦੂਜਾ ਬੇਟਾ ਕੀ ਕਾਰੋਬਾਰ ਕਿਸ ਤਰ੍ਹਾਂ?
ਬੜਾ ਵਾਲਾ ਉਹ ਆਪਣਾ ਕੰਮ ਕਰਦਾ ਹੈ, ਹਾਂਜੀ।
ਠੀਕ ਹੈ, ਪ੍ਰਾਈਵੇਟ ਹੀ ਕਰਦੇ ਆ?
ਹਾਂਜੀ ਹਾਂਜੀ।
ਠੀਕ ਹੈ। ਹਾਂਜੀ ਸਰ, ਤੁਹਾਡਾ ਕੀ ਨਾਮ ਹੈਗਾ ਜੀ?
ਮੇਰਾ ਨਾਮ ਦਵਿੰਦਰ ਸਿੰਘ ਹੈ, son of Malkit Singh ਹੈ।
ਜੀ, ਇਹ ਕਿੱਥੋਂ ਦੇ ਵਸਨੀਕ ਹੈਗੇ ਤੁਸੀਂ?
ਪਿੰਡ ਮੇਰਾ ਸੈਲਾ ਖੁਰਦ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ।
ਠੀਕ ਹੈ। ਤੇ ਇਹ ਕੀ ਵਾਕਿਆ ਹੋਇਆ ਹੈ, ਕੌਣ ਤੁਹਾਡੇ ਲੱਗਦੇ ਹੈਗੇ ਨੇ ਜੀ, ਕੀ ਕਹਾਣੀ ਹੈ ਘੱਟ ਸ਼ਬਦਾਂ 'ਚ?
ਮੇਰਾ ਬੇਟਾ ਰਵਿੰਦਰ ਮਾਨ ਹੈ, ਜਿਹੜਾ ਸੱਤ ਅੱਠ ਮਹੀਨੇ ਪਹਿਲਾਂ ਦੁਬਈ ਅਬੂ ਧਾਬੀ ਦੇ ਵਿੱਚ ਡਰਾਈਵਰ ਵੀਜ਼ੇ 'ਤੇ ਗਿਆ ਸੀ।
ਜੀ। ਜੀ।
ਲਾਇਸੈਂਸ ਬਣਨ ਤੋਂ ਬਾਅਦ ਉਹ ਗੱਡੀ ਚਲਾਉਣ ਲੱਗ ਪਿਆ। ਦੋ ਕੁ ਮਹੀਨੇ ਦੇ ਕਰੀਬ ਉਹਨੇ ਗੱਡੀ ਚਲਾਈ ਤਾਂ ਇੱਕ ਚੌਂਕ ਦੇ ਵਿੱਚ ਗੱਡੀ ਖਰਾਬ ਸੀ ਅਤੇ ਇਹ ਗੱਡੀ ਲੈ ਕੇ ਉਹਦੇ ਕੋਲੋਂ ਜਦੋਂ ਕ੍ਰੋਸ ਕਰਨ ਲੱਗਿਆ ਤਾਂ ਉਹਦੀ ਡਰਾਈਵਿੰਗ ਸੀਟ ਤੋਂ ਬੰਦੇ ਨੇ ਬਾਹਰ ਨੂੰ ਜੰਪ ਕਰ ਦਿੱਤਾ।
ਜੀ। ਜੀ।
ਉਹ ਬੰਦਾ ਡਿਸਬੈਲੈਂਸ ਹੋਣ ਕਰਕੇ ਉਹ ਜ਼ਮੀਨ ਤੋਂ ਮਤਲਬ ਡਿੱਗ ਪਿਆ। ਡਿੱਗਣ ਕਰਕੇ ਇਹਦੀ ਸਾਡੇ ਰਵਿੰਦਰ ਦੇ ਟੈ ਟਰੈਕ ਟਰੇਲੇ ਦੇ ਟਾਇਰਾਂ ਦੇ ਥੱਲੇ ਆ ਗਏ, ਪਿਛਲੇ ਟਾਇਰਾਂ ਥੱਲੇ ਆ ਕੇ ਉਹਦੀ ਮੌਤ ਹੋ ਗਈ।
ਠੀਕ ਹੈ ਜੀ। ਤੇ ਉਹ ਉਹ ਕਿੱਥੋਂ ਦੇ ਰਹਿਣ ਵਾਲਾ ਸੀਗਾ ਜਿਹਦੀ ਮੌਤ ਹੋਈ ਹੈ? ਉਹ ਦੁਬਈ ਦਾ ਹੀ ਸੀਗਾ ਜੀ?
ਉਹ ਨਹੀਂ, ਉਹ ਵੀ ਪੰਜਾਬੀ ਸੀਗਾ, ਲੇਕਿਨ ਉਹਦਾ ਬਹੁਤ ਪਿੰਡ ਦਾ ਸਾਨੂੰ ਬਹੁਤਾ ਨਹੀਂ ਪਤਾ ਹੈਗਾ।
ਠੀਕ ਹੈ ਜੀ। ਤੇ ਆਪਣੇ ਬੇਟੇ ਦੀ ਉਮਰ ਕਿੰਨੀ ਹੈਗੀ ਹੈ ਜੀ?
ਇਹਦੀ ਬੱਤੀ ਕੁ ਸਾਲ ਉਮਰ ਹੈ ਜੀ।
ਤੇ ਹੁਣ ਕੀ ਵਾਕਿਆ ਹੋਇਆ ਹੈਗਾ ਉੱਥੇ? ਸਜ਼ਾ ਹੋਈ ਹੈ ਜਾਂ ਕੋਈ ਟਰਾਇਲ ਚੱਲ ਰਿਹਾ ਹੈ? ਕੀ ਤੁਹਾਨੂੰ ਖਬਰ ਕੀ ਆਈ ਤੁਹਾਡੇ ਤੱਕ?
ਉੱਥੇ ਦੇ ਮਤਲਬ ਕਾਜੀ ਨੇ ਇਹਨੂੰ ਇਹ ਸਜ਼ਾ ਸੁਣਾਈ ਹੈ ਵੀ ਤੇਰਾ ਕਸੂਰ ਨਹੀਂ ਹੈ, ਲੇਕਿਨ ਬੰਦਾ ਮਰਨ ਕਰਕੇ ਬਲੱਡ ਮਨੀ ਪਾਉਣ ਦਾ ਸਾਡੇ ਦੇਸ਼ ਦਾ ਕਾਨੂੰਨ ਹੈ, ਜਿਹੜਾ ਕਾਨੂੰਨ ਦੇ ਮੁਤਾਬਕ ਤੈਨੂੰ ਤੀਹ ਪਰਸੈਂਟ ਜਿਹੜਾ ਬਲੱਡ ਮਨੀ ਸੱਤਰ ਹਜ਼ਾਰ ਦਰਾਮ ਪਾਇਆ, ਜਿਹਦਾ ਕਿ ਇੰਡੀਆ ਦੇ ਵਿੱਚ ਸਤਾਰਾਂ ਲੱਖ ਰੁਪਏ ਦੇ ਕਰੀਬ ਬਣਦਾ ਆ।
ਜੀ। ਜੀ।
ਅਤੇ ਇਹਨਾਂ ਨੇ ਇਹ ਬਲੱਡ ਮਨੀ ਪਾਈ ਆ ਔਰ ਅੱਜ ਸਾਨੂੰ ਪੇਪਰ ਵੀ ਉਹਨਾਂ ਨੇ ਭੇਜੇ ਆ ਵੀ ਅਗਰ ਤੁਸੀਂ ਬਲੱਡ ਮਨੀ ਨਹੀਂ ਦਿੰਦੇ ਤਾਂ ਇਹਨੂੰ ਅਸੀਂ ਹੋਰ ਛੇ ਜੇਲ੍ਹ ਦੇ ਵਿੱਚ ਸ਼ਿਫਟ ਕਰਕੇ ਇਹਨੂੰ ਅਸੀਂ ਸਜ਼ਾ ਲੰਬੀ ਕਰ ਸਕਦੇ ਹਾਂ।
ਠੀਕ ਹੈ ਜੀ। ਤੇ ਹੁਣ ਕਿੱਦਾਂ ਕੀ ਮੁਸ਼ਕਲ ਕੀ ਆ ਰਹੀ ਹੈਗੀ ਹੈ ਬਲੱਡ ਮਨੀ ਦੇ ਵਿੱਚ ਭੇਜਣ ਦੇ ਵਿੱਚ, ਜਾਂ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲ ਪਹਿਲਾਂ ਤਾਂ ਜੀ ਇੱਦਾਂ ਆ ਜੀ, ਮੈਂ ਜਿਸ ਵੇਲੇ ਭੇਜਿਆ ਸੀਗਾ ਉਸ ਵੇਲੇ ਵੀ ਕਰਜ਼ਾ ਚੱਕ ਕੇ ਭੇਜਿਆ ਸੀ, ਕਿਉਂਕਿ ਮੇਰੇ ਕੋਲ ਇੰਨੀ ਨਾ ਕੋਈ ਜ਼ਮੀਨ ਜਾਇਦਾਦ ਦਾ ਨਾ ਕੋਈ ਕੁਛ ਹੈਗਾ ਆ।
ਜੀ।
ਅਤੇ ਭੇਜਣ ਤੋਂ ਬਾਅਦ ਹਜੇ ਪਹਿਲੀ ਤਨਖਾਹ ਵੀ ਨਾ ਸੀ ਲਈ ਜਦ ਨੂੰ ਆਹ ਵਾਕਿਆ ਹੋ ਗਿਆ।
ਜੀ।
ਅਤੇ ਹੁਣ ਮੈਂ ਸਰਕਾਰੀ, ਗੈਰ ਸਰਕਾਰੀ ਸਾਰੇ ਸੰਗਠਨਾਂ ਨੂੰ, ਸਾਰੇ ਉੱਪਰ ਤੋਂ ਥੱਲੇ ਤੱਕ ਜੋ ਵੀ ਹੈ, ਕੋਈ ਕਿਸੇ ਦਾ ਪ੍ਰਧਾਨ ਹੈ ਜਾਂ ਕੋਈ ਕੁਛ ਹੋਇਆ, ਸਾਰਿਆਂ ਨੂੰ ਮੈਂ ਗੁਹਾਰ ਲਾ ਕੇ ਦੇਖ ਲਈ, ਸਾਰਿਆਂ ਤੱਕ ਮੈਂ ਪਹੁੰਚ ਕਰਕੇ ਦੇਖ ਲਈ ਹੈ, ਲੇਕਿਨ ਹਜੇ ਤੱਕ ਕਿਸੇ ਨੇ ਮੇਰੀ, ਨਾ ਸਰਕਾਰ ਨੇ ਅਤੇ ਨਾ ਕਿਸੇ ਨੇ ਪ੍ਰਾਈਵੇਟ ਅਦਾਰੇ ਨੇ ਮੇਰੀ ਬਾਂਹ ਫੜੀ ਹੈ।
ਭਾਰਤ ਜਾਂ ਪੰਜਾਬ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੋ, ਫਰਿਆਦ ਕਰਨੀ ਚਾਹੋ?
ਮੈਂ ਤਾਂ ਇਹੀ ਅਪੀਲ ਕਰਨੀ ਚਾਹੁੰਦਾ ਵੀ ਮੇਰੇ ਬੱਚੇ ਨੂੰ ਛੁਡਾਇਆ ਜਾਵੇ, ਕਿਉਂਕਿ ਉੱਥੇ ਦੀ ਗੌਰਮੈਂਟ ਨੇ ਸਿਰਫ ਇਹਨਾਂ ਨੂੰ ਬਲੱਡ ਮਨੀ ਪਾਈ ਹੈ, ਇਹਨਾਂ ਦਾ ਕੋਈ ਲਾਇਸੈਂਸ ਦਾ ਨਹੀਂ ਕੋਈ ਪ੍ਰੋਬਲਮ ਕੀਤੀ, ਨਾ ਕੋਈ ਵੀਜ਼ੇ ਦੀ ਕੀਤੀ ਹੈ।
ਹੂੰ।
ਇਹ ਬਾਹਰ ਨਿਕਲ ਕੇ ਆਪਣਾ ਕੰਮ ਕਰ ਸਕਦਾ ਅਤੇ ਆਪਣੀ ਗੱਡੀ ਚਲਾ ਸਕਦਾ, ਲਾਇਸੈਂਸ ਬਿਲਕੁਲ ਠੀਕ ਹੈ ਇਹਦਾ ਅਤੇ ਕੰਮ ਕਰ ਸਕਦਾ ਆ।
ਹੂੰ।